ਕਿ ਜੇ ਦੇਸ਼ ਲਈ ਸ਼ਹੀਦੀਆਂ ਦਈਏ ਤਾਂ ਸ਼ਹੀਦ ਕਹਿੰਦੇ ਨੇ, ਪਰ ਜੇ ਹੱਕ ਸੱਚ ਦੀ ਗੱਲ ਕਰੀਏ ਤਾਂ ਕਿਉਂ ਦਿੱਤਾ ਜਾਂਦਾ ਹੈ ਡੰਡ ਸਾਥੀਓ? ਪਰ ਇੱਕ ਗੱਲ ਸਰਕਾਰਾਂ ਨੂੰ ਸਮਝਣੀ ਪੈਣੀ ਹੈ ਕਿ ਧਰਨਾ ਹੋ ਗਿਆ ਹੈ ਪ੍ਰਚੰਡ ਸਾਥੀਓ। ਸਵਾਲ ਇਹੀ ਨੇ ਕਿ ਕਾਰਪੋਰੇਟ ਘਰਾਣਿਆਂ ਨੂੰ ਅਕਮੋਡੇਟ ਕੀਤਾ ਜਾਂਦਾ ਹੈ, ਸਾਡੀ ਵਾਰ ਹੀ ਕਿਉਂ ਹੁੰਦੀ ਹੈ ਕਾਣੀ ਵੰਡ ਸਾਥੀਓ? ਪਰ ਸਰਕਾਰਾਂ ਨੂੰ ਇੱਕ ਗੱਲ ਸਮਝਣੀ ਪੈਣੀ ਹੈ ਕਿ ਧਰਨਾ ਹੋ ਗਿਆ ਹੈ ਪ੍ਰਚੰਡ ਸਾਥੀਓ, ਧਰਨਾ ਹੋ ਗਿਆ ਪ੍ਰਚੰਡ ਸਾਥੀਓ। ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ shambhu border ਤੇ ਮੌਜੂਦ ਆ। ਪਿੱਛੇ ਕਿਸਾਨ ਵੀਰ ਸਬਰ ਤੇ ਸੰਜਮ ਦੇ ਨਾਲ ਬੈਠੇ ਆ, ਲੇਕਿਨ ਸਬਰ ਪਰਖਿਆ ਜਾ ਰਿਹਾ। ਕੱਲ ਇੱਥੇ ਸੈਂਕੜਿਆਂ ਦੀ ਤਾਦਾਦ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਲੇਕਿਨ ਫਿਰ ਵੀ ਸਬਰ ਨਹੀਂ ਤੋੜ ਸਕੇ। ਇੱਕ ਵਾਰੀ ਗੱਲਬਾਤ ਕਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੰਧੇਰ ਸਾਹਿਬ ਉਹਨਾਂ ਦੀ ਕਿਸਾਨ ਜਥੇਬੰਦੀ ਤੋਂ ਸਾਡੇ ਨਾਲ ਕਿਸਾਨ ਵੀਰ ਮੌਜੂਦ ਆ। ਅੱਗੇ ਜੀ, ਪਹਿਲੇ ਇੱਕ ਵਾਰੀ ਆਪਣਾ ਨਾਮ ਦੱਸ ਦਿਓ ਜੀ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਜੀ ਅੱਛਾ, ਕੱਲ ਮੈਂ ਪੰਧੇਰ ਸਾਹਿਬ ਉਹਨਾਂ ਦੀ ਵੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਸਾਡੇ ਲਈ ਅਣਖ ਦੀ ਕੋਈ ਵਜ੍ਹਾ ਨਹੀਂ ਹੈ, ਸਾਡੀ ਗੱਲ ਇਹ ਹੈ ਕਿ ਸਾਡੀ ਗੱਲ ਸੁਣੀ ਜਾਵੇ, ਸਾਨੂੰ ਰਾਹਤ ਦਿੱਤੀ ਜਾਵੇ, ਕਿਉਂਕਿ ਕਿਸਾਨ ਬਹੁਤ ਪਰੇਸ਼ਾਨ ਨੇ। ਇੰਨੀ ਹਲੀਮੀ ਨਾਲ ਗੱਲ ਕਰਨੀ, ਉਸ ਤੋਂ ਬਾਅਦ ਵੀ ਅਥਰੂ ਗੈਸ ਦੇ ਗੋਲੇ ਸਿੱਟਣੇ, ਉਸ ਤੋਂ ਬਾਅਦ ਵੀ ਪਲਾਸਟਿਕ ਦੀਆਂ ਗੋਲੀਆਂ ਚਲਾਉਣੀਆਂ, ਅਣਮਨੁੱਖੀ ਤਸ਼ੱਦਦ ਕਰਨਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਡੀਆਂ ਜੋ ਅਸੀਂ ਮੰਗਾਂ ਲੈ ਕੇ ਇੱਥੇ ਆਏ ਆ, ਅਸੀਂ ਸਰਕਾਰ ਨੂੰ ਪਿਛਲੇ ਲੰਮੇ ਸਮੇਂ ਤੋਂ, ਮੋਦੀ ਸਰਕਾਰ ਜਦੋਂ ਚੌਦਾਂ ਦੇ ਵਿੱਚ ਇਲੈਕਸ਼ਨ ਲੜੀ ਆ ਮੋਦੀ ਸਾਹਿਬ ਨੇ, ਉਦੋਂ ਵੀ ਸਾਡੇ ਨਾਲ ਉਹਨਾਂ ਵਾਅਦਾ ਕੀਤਾ ਸੀ ਕਿ ਐਮਐਸਪੀ ਦਾ ਕਾਨੂੰਨ ਆਉਂਦਿਆਂ ਸਾਰ ਪਹਿਲੀ ਮੀਟਿੰਗ 'ਚ ਬਣਾ ਦਾਂਗੇ।
ਜੀ ਜੀ ਜੀ
ਤੁਹਾਨੂੰ ਯਾਦ ਹੋਣਾ ਕਿ ਜਦੋਂ ਉਹ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਵੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਪਣਾ ਇਹ ਐਮਐਸਪੀ ਕਾਨੂੰਨ ਦਾ ਬਣਾਉਣ ਦਾ ਉਹਨਾਂ ਨੇ ਇੱਕ ਮੰਗ ਕੀਤੀ ਸੀ,
ਬਿਲਕੁਲ ਸਹੀ। ਦੋ ਹਜ਼ਾਰ ਦਸ ਗਿਆਰਾਂ ਚ ਉਹਨਾਂ ਨੇ ਮਨਮੋਹਨ ਸਿੰਘ ਉਹਨਾਂ ਨਾਲ ਮੀਟਿੰਗ ਵੀ ਕੀਤੀ ਸੀ।
ਮੀਟਿੰਗ ਵੀ ਕੀਤੀ ਸੀਗੀ।
ਜੀ।
ਪਰ ਉਸ ਤੋਂ ਬਾਅਦ ਚੌਦਾਂ ਤੋਂ ਬਾਅਦ ਅੱਜ ਤੱਕ ਦਸ ਸਾਲ ਹੋ ਗਏ ਆ।
ਹੂੰ
ਪਹਿਲਾਂ ਪੰਜ ਸਾਲ ਹੈਗੀ ਆ, ਉਸ ਤੋਂ ਬਾਅਦ ਫੇਰ ਇਹਨਾਂ ਨੇ ਲੋਕਾਂ ਨੇ ਪੰਜ ਸਾਲ ਹੋਰ ਉਹਨਾਂ ਨੂੰ ਰਾਜ ਦੇਤਾ। ਪਰ ਅੱਜ ਉਹਨਾਂ ਮੰਗਾਂ ਦੇ ਉੱਤੇ ਇੱਕ ਅੰਦੋਲਨ ਵੀ ਲੜਿਆ ਗਿਆ ਸੀਗਾ ਜਦੋਂ ਕਾਲੇ ਕਾਨੂੰਨ ਆਏ ਸੀਗੇ, ਤੇ ਕਾਲੇ ਕਾਨੂੰਨ ਤੇ ਰੱਦ ਕਰ ਲਏ, ਪਰ ਉਸ ਤੋਂ ਬਾਅਦ ਜਿਹੜੀ ਐਮਐਸਪੀ ਕਾਨੂੰਨ ਸੀਗਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀਗੀ, ਜਾਂ ਕਿਸਾਨਾਂ ਮਜ਼ਦੂਰਾਂ ਦੇ ਕੇਸ ਸੀਗੇ, ਜਾਂ ਸ਼ਹੀਦ ਹੋਏ ਕਿਸਾਨਾਂ ਦਾ ਮੁਆਵਜ਼ਾ ਸੀ, ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਸੀਗਾ, ਇਹ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਇਹ ਮੰਗਾਂ ਕੋ ਸਾਡੀਆਂ ਜਿਹੜੀਆਂ ਸੀ ਉਹਦੇ ਪੈਂਡਿੰਗ ਸੀਗੀਆਂ।
ਹੂੰ ਜੀ ਬਿਲਕੁਲ ਜੀ
ਉਹਦੇ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਤੇ ਲਿਖਤੀ ਵੀ ਦਿੱਤਾ ਸੀਗਾ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਐਮਐਸਪੀ ਕਾਨੂੰਨ ਤੇ ਕਮੇਟੀ ਬਣਾ ਕੇ ਤੇ ਬਾਕੀ ਮੰਗਾਂ ਤੁਹਾਡੀਆਂ ਅਸੀਂ ਪ੍ਰਵਾਨ ਕਰ ਲਾਂਗੇ, ਬਿਜਲੀ ਸੋਧ ਬਿੱਲ ਵੀਹ ਵੀ ਅਸੀਂ ਲਾਗੂ ਨਹੀਂ ਕਰਾਂਗੇ ਤੁਹਾਡੇ ਪੁੱਛੇ ਤੋਂ ਬਗੈਰ।
ਜੀ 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 ਜੀ
ਪਰ ਅੱਜ ਮੇਰੇ ਖਿਆਲ ਡੇਢ ਦੋ ਸਾਲ ਹੋ ਗਏ ਆ। ਅਸੀਂ ਉਸ ਤੋਂ ਬਾਅਦ ਕਈ ਵਾਰ ਮੰਗ ਵੀ ਕੀਤੀ ਆ, ਮੰਗ ਕੀਤੀ। ਤੁਹਾਨੂੰ ਚੇਤੇ ਹੋਣਾ ਦੋ ਹਜ਼ਾਰ ਬਾਈ ਦੀਆਂ ਜਦੋਂ ਚੋਣਾਂ ਸੀਗੀਆਂ, ਪੰਜ ਜਨਵਰੀ ਨੂੰ ਮੋਦੀ ਸਾਹਿਬ ਨੇ ਫਿਰੋਜ਼ਪੁਰ 'ਚ ਰੈਲੀ ਕਰਨੀ ਸੀਗੀ, ਉਹਦਾ ਵੀ ਅਸੀਂ ਵਿਰੋਧ ਕੀਤਾ ਸੀਗਾ।
ਜੀ
ਇੰਨਾ ਤਿੱਖਾ ਵਿਰੋਧ ਕੀਤਾ, ਸਖਤ ਵਿਰੋਧ ਕੀਤਾ ਸੀ ਕਿ ਰੈਲੀ ਤੋਂ ਸੱਤ ਅੱਠ ਕਿਲੋਮੀਟਰ ਪਿੱਛੇ ਮੁੜਨਾ ਪਿਆ ਸੀ, ਕੁਰਸੀਆਂ ਅੱਗੇ ਖਾਲੀ ਪਈਆਂ ਸੀ। ਉਦੋਂ ਹੀ ਮੋਦੀ ਸਾਹਿਬ ਨੂੰ ਸੋਚ ਲੈਣਾ ਚਾਹੀਦਾ ਸੀ ਵੀ ਇਹ ਲੋਕ ਜਿਹੜੇ ਨੇ ਆਪਣੀ ਮੰਗਾਂ ਦੇ ਉੱਤੇ ਬਜਿੱਦ ਨੇ ਤੇ ਅਸੀਂ ਇਹਨਾਂ ਨੂੰ ਇਹ ਮੰਗਾਂ ਜਿਹੜੀਆਂ ਇਹਨਾਂ ਦੀਆਂ ਮੰਨ ਲਈਏ ਤੇ ਇਹਨਾਂ ਦਾ ਜਿਹੜਾ ਵਾ ਕੋਈ ਕਿਸਾਨੀ ਆ ਜਾਂ ਦੂਜੀ ਤੀਜੀ ਆ, ਇਹ ਸਾਰਾ ਇਹਨਾਂ ਦਾ ਠੀਕ ਹੋ ਜੇ। ਪਰ ਜਿਹੜਾ ਅਸਲ 'ਚ ਕੀ ਆ, ਵਜ੍ਹਾ ਕੀ ਆ, ਜਿਹੜੇ ਕਾਰਪੋਰੇਟ ਤੇ ਪੂੰਜੀਪਤੀ ਘਰਾਣੇ ਆ, ਉਹ ਸਾਡੀ ਵਿਸ਼ਵ ਵਪਾਰ ਸੰਸਥਾ ਵਾ, ਵਰਲਡ ਬੈਂਕ ਆ, ਮੁਦਰਾ ਫੰਡ ਆ, ਉਹਨਾਂ ਦੇ ਦਬਾਅ ਦੇ ਥੱਲੇ ਦਬਾਅ ਦੇ ਥੱਲੇ ਜਿਹੜਾ ਵਾ ਇਹਨਾਂ ਨੇ ਇੱਕ ਕਰ ਮੁਕਤ ਸਮਝੌਤਾ ਵੀ ਕੀਤਾ ਜੀ ਵੀਹ ਦੇਸ਼ਾਂ ਦੀਆਂ ਮੀਟਿੰਗਾਂ ਕਰਕੇ। ਉਹਦੇ ਵਿੱਚ ਸਾਨੂੰ ਲੱਗ ਰਿਹਾ ਕਿ ਇਕੱਤੀ ਫਰਵਰੀ ਦੇ ਵਿੱਚ ਇਹਨਾਂ ਨੇ ਕਣਕ ਤੋਂ ਚਾਲੀ ਪਰਸੈਂਟ ਜਿਹੜੀ ਇੰਪੋਰਟ ਡਿਊਟੀ ਚੁੱਕੀ ਆ, ਦੂਸਰਿਆਂ ਤੋਂ ਚੁੱਕੀ ਆ, ਔਰ ਸੱਠ ਕਰੋੜ ਕਿਸਾਨ ਨੇ ਜਿਹੜੇ ਉਹਨਾਂ ਨੂੰ ਇਸ ਖੇਤੀ ਤੋਂ ਲਾਂਭੇ ਕਰਕੇ, ਖੇਤੀ ਮੰਡੀ ਤੋੜ ਕੇ, ਐਫ ਸੀ ਆਈ ਖਤਮ ਕਰਕੇ ਤੇ ਇੱਕ ਜਿਹੜਾ ਇਹ ਸਾਰਾ ਕੁਝ ਕਰਕੇ ਇਹਨਾਂ ਨੂੰ ਆ ਜਿਹੜੇ ਲੋਕ ਆ, ਅੰਨਦਾਤਾ ਜਿਹੜਾ ਦੇਸ਼ ਦਾ ਅੰਨ ਭੰਡਾਰ ਭਰਦੇ ਆ, ਲੋਕਾਂ ਦੀਆਂ ਜ਼ਿੰਦਗੀਆਂ ਬਚਦੀਆਂ ਖਾ ਕੇ, ਉਹਨਾਂ ਨੂੰ ਇੱਕ ਸਸਤੀ ਜਿਹੀ ਲੇਬਰ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਆ। ਤਬਦੀਲ ਕਰਕੇ ਆ ਜਿਹੜੀਆਂ ਸਾਡੇ ਖੇਤ ਆ, ਪੈਲੀਆਂ ਵਾ, ਸਾਡੇ ਪਿੰਡ ਆ, ਸਾਰੇ ਕੁਛ ਦੇ ਉੱਤੇ ਕਬਜ਼ਾ ਕਰਕੇ ਸਾਨੂੰ ਸ਼ਹਿਰ ਵੱਲ ਧੱਕਣਗੇ। ਪਰ ਸਾਨੂੰ ਹੁਣ ਸਿੱਧੀ ਇਹ ਜਿਹੜੀ ਆ ਇਹ ਆਪਣੀ ਆਪਣੀ ਮੌਤ ਦੇਖਦੀ ਦੇਖਦੀ ਆ, ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ, ਸਾਡੇ ਜਿਹੜੇ ਗੋਦੀ 'ਚ ਖੇਡ ਰਹੇ ਬੱਚੇ ਆ, ਉਹਨਾਂ ਵਾਸਤੇ ਸਾਡੇ ਵਾਸਤੇ ਸਾਨੂੰ ਕੁਛ ਅੱਗੇ ਦਿਖਾਈ ਨਹੀਂ ਦੇ ਰਿਹਾ। ਤੁਸੀਂ ਸਭ ਪਹਿਲਾਂ ਹੀ ਦੇਖ ਲਓ, ਇੱਕ ਪ੍ਰਾਈਵੇਟੇਸ਼ਨ ਜਿਹੜਾ ਵਾ, ਨਿੱਜੀਕਰਨ ਦੀਆਂ ਨੀਤੀਆਂ, ਉਹਦੇ ਵਿੱਚ ਸਾਡੇ ਜਿੰਨੇ ਜਨਤਕ ਅਦਾਰੇ ਸੀਗੇ ਉਹ ਖਤਮ ਕੀਤੇ ਜਾ ਰਹੇ, ਸਾਡੇ ਹਸਪਤਾਲ, ਸਾਡੇ ਸਕੂਲ, ਸਾਡੀਆਂ ਸੜਕਾਂ ਖੋਹੀਆਂ ਜਾ ਰਹੀਆਂ, ਪੀਣ ਵਾਲਾ ਪਾਣੀ ਖੋਇਆ ਜਾ ਰਿਹਾ। ਅੱਜ ਸਾਡੇ ਕਿਸੇ ਬੱਚੇ ਨੂੰ ਕੋਈ ਰੁਜ਼ਗਾਰ ਨਹੀਂ, ਡਿਗਰੀਆਂ ਕਰ ਕਰਕੇ ਘੁੰਮ ਰਹੇ ਆ, ਕਿ ਠੇਕੇਦਾਰ ਕੋਈ ਉਹਨੂੰ ਦਸ ਹਜ਼ਾਰ ਦੀ ਨੌਕਰੀ ਦਿੰਦਾ, ਜਦੋਂ ਮਰਜ਼ੀ ਉਹਨੂੰ ਜਿਹੜਾ ਵਾ ਉਹ ਹਟਾ ਦਿੰਦਾ। ਉਸ ਤੋਂ ਸਭ ਤੋਂ ਵੱਡੀ ਨੀਤੀ ਜਿਹੜੀ ਆ ਸਾਡੇ ਦੇਸ਼ ਦੀ ਜਿਹੜੀ ਇੱਕ ਆਰਮੀ ਆ, ਉਹ ਜਿਹੜੀ ਸਾਡੀ ਸਰਹੱਦਾਂ ਦੀ ਰਾਖੀ ਕਰਦੀ ਆ, ਉਹਦਾ ਵੀ ਇਹਨਾਂ ਨੇ ਕਾਨੂੰਨ ਬਦਲੀ ਕਰਕੇ ਇੱਕ ਅਗਨੀਵੀਰ ਲੈਣ ਦਾ ਅਗਨੀਵੀਰ ਲੈਣ ਦਾ ਉਹ ਅਗਨੀਵੀਰ ਕੀ ਕਰੂਗਾ ਚਾਰ ਸਾਲ ਦੇ ਵਿੱਚ? ਨਾ ਉਧਰ ਜੋਗਾ ਨਾ ਉਧਰ। ਆ ਇੱਕ ਦੋ ਅਗਨੀਵੀਰ ਸ਼ਹੀਦ ਹੋਏ ਆ, ਉਹਨਾਂ ਦੇ ਕੋਈ ਮੁੜ ਵਸੇਬੇ ਵਾਸਤੇ ਕੁਛ ਐਲਾਨ ਨਹੀਂ ਕੀਤਾ ਗਿਆ। ਇਸ ਕਰਕੇ ਅਸੀਂ ਤੇਰਾਂ ਫਰਵਰੀ ਦਾ ਜਿਹੜਾ ਸੀਗਾ ਦਿੱਲੀ ਦੁਬਾਰਾ ਕੂਚ ਕਰਨ ਦਾ ਐਲਾਨ ਕੀਤਾ ਸੀ। ਸਾਨੂੰ ਪਤਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ, ਮੋਦੀ ਸਾਹਿਬ ਨੇ ਫਿਰ ਬੜੇ ਮਾਰਨੇ ਲਿਫਾਫੇ, ਐਂ ਕਰ ਦਾਂਗੇ, ਵਿਕਸਿਤ ਭਾਰਤ ਬਣਾ ਦਾਂਗੇ, ਦੂਜਾ ਤੀਜਾ। ਉਸ ਦੇ ਨਾਲ ਇੱਕ ਇਹ ਆਪਣਾ ਧਰਮ ਦਾ ਪੱਤਾ ਖੇਡ ਕੇ ਧਰਮ ਦਾ ਪੱਤਾ ਖੇਡ ਕੇ ਜਿਹੜੀ ਇਹਨਾਂ ਦੀ ਨੀਤੀ ਆ ਕੁਛ ਆ, ਜਿਹੜੇ ਸਿੱਖ ਆ, ਜਿਹੜੇ ਕਿਸਾਨ ਆਏ ਹੁਣ ਇੱਥੇ, ਇਹਨਾਂ ਨੂੰ ਖਾਲਿਸਤਾਨ ਨਾਲ ਵੀ ਜੋੜਿਆ ਜਾਊਗਾ, ਅੱਤਵਾਦ ਨਾਲ ਵੀ ਜੋੜਿਆ ਜਾਊਗਾ, ਪਾਕਿਸਤਾਨ ਦੇ ਬੰਦਿਆਂ ਨਾਲ ਵੀ, ਚਾਈਨਾ ਦੇ ਬੰਦਿਆਂ ਨਾਲ ਵੀ ਜੋੜਿਆ ਜਾਊਗਾ। ਜਾਣੀ ਕਿ
ਬਾਰਡਰ ਤਾਂ ਬਣਾਤਾ ਜੀ, ਜੇ ਇੰਨੀ ਸੁਰੱਖਿਆ, ਇੰਨੇ ਪੁਖਤਾ ਪ੍ਰਬੰਧ ਪਾਕਿਸਤਾਨ ਨਾਲ ਲੱਗਦੇ ਬਾਰਡਰ ਤੇ ਕਰ ਦਿੰਦੇ ਤਾਂ ਸ਼ਾਇਦ ਚਿੱਟਾ ਜੜ੍ਹ ਤੋਂ ਖਤਮ ਹੋ ਜਾਂਦਾ।
ਬਿਲਕੁਲ ਉਧਰ ਜਿਹੜਾ ਵਾ ਉਧਰ ਚਿੱਟਾ ਕਰਨਾ, ਜੋ ਸਮਗਲ ਕਰਨੀ ਦੇਸ਼ ਦੇ, ਉਹ ਇਹਨਾਂ ਦੇ ਲੀਡਰਾਂ ਦੇ, ਇਹਨਾਂ ਵੱਡੀਆਂ ਅਫਸਰਸ਼ਾਹੀ ਦੇ, ਦੋ ਨੰਬਰ ਧੰਦਾ ਕਰਨ ਵਾਲੇ ਸਮਗਲਰਾਂ ਦੇ ਇੱਕ ਇਹਨਾਂ ਦਾ ਗੱਠਬੰਧਨ ਬਣਿਆ ਹੋਇਆ। ਉਹਦੇ ਨਾਲ ਸਾਡਾ ਸਾਰਾ ਜਿਹੜਾ ਇਹ ਨਸ਼ੇ ਦਾ ਵਪਾਰ, ਦੂਸਰਾ ਵਪਾਰ, ਇਹ ਕਰਕੇ ਸਾਡੀ ਨੌਜਵਾਨੀ ਅੱਜ ਖਤਮ ਕੀਤੀ ਜਾ ਰਹੀ ਆ। ਆਹ ਵੇਖੋ ਹੁਣ ਬਾਰਡਰ ਬਣ ਗਿਆ। ਇੱਕ ਜਿਹੜੀ ਡਬਲ ਇੰਜਨ ਦੀ ਸਰਕਾਰ ਆ, ਇੱਕ ਕੇਂਦਰ ਦੀ, ਇੱਕ ਹਰਿਆਣੇ ਦੀ ਆ, ਉਹਨੇ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕੀਤਾ। ਜਦੋਂ ਪੰਜਾਬ ਦੇ ਲੋਕ ਜਾਂ ਹਿੰਦੁਸਤਾਨ ਦੇ ਕਿਸਾਨ ਲੋਕ ਚੱਲੇ ਹੀ ਮੰਗਾਂ ਆਪਣੀਆਂ ਮੰਗਾਂ ਵਾਸਤੇ, ਆ ਐਡਾ ਵੱਡਾ ਸਖਤ ਪ੍ਰਬੰਧ ਕੀਤਾ ਕਿ ਇਸ ਤਰ੍ਹਾਂ ਮੇਰਾ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੋਣਾ। ਅੱਜ ਤੁਸੀਂ ਵੇਖੋ, ਸਾਡੇ ਵਾਸਤੇ ਕੰਡਿਆਲੀਆਂ ਤਾਰਾਂ ਲਾਤੀਆਂ ਵਾ। ਉਹ ਕੰਡਿਆਲੀਆਂ ਤਾਰਾਂ ਵੀ ਇੱਕ ਤੇ ਕੰਡੇ ਵਾਲੀ ਤਾਰ ਹੁੰਦੀ ਆ, ਇੰਨਾ ਨੁਕਸਾਨ ਨਹੀਂ ਕਰਦੀ। ਇਹ ਪੱਤਰੇ ਵਾਲੀ ਪੱਤਰੇ ਵਾਲੀ ਤਾਰ ਆ, ਬਹੁਤ ਵੱਡਾ ਨੁਕਸਾਨ ਕਰੇਗੀ। ਉਹਦੇ ਅੱਗੇ ਬੈਰੀਕੇਡ ਲਾ ਕੇ ਫਿਰ ਇਹਨਾਂ ਨੇ ਕੰਕਰੀਟ ਪਾ ਕੇ ਵੱਡੇ ਵੱਡੇ ਕਿੱਲ ਕੱਢ ਦਿੱਤੇ ਆ, ਜਿਹੜਾ ਕਿ ਕੋਈ ਚੀਜ਼ ਉੱਥੋਂ ਲੰਘ ਨਾ ਸਕੇ। ਫਿਰ ਉਹ ਪਾਣੀ ਵਾਲੀਆਂ ਬਛਾੜਾਂ ਇਹਨਾਂ ਦੀਆਂ ਖਲੋਤੀਆਂ।
ਪਰ ਪਰ ਸਰਦਾਰ ਸਾਹਿਬ, ਇੰਨਾ ਵਿਤਕਰਾ ਕਿਉਂ? ਜਦ ਅਸੀਂ ਕਹਿ ਹੀ ਦਿੱਤਾ ਕਿ ਅਸੀਂ ਗੱਲ ਕਰਨੀ ਚਾਹੁੰਦੇ ਆ, ਜੰਤਰ ਮੰਤਰ ਤੱਕ ਪਹੁੰਚਣ ਦਿਓ, ਇੰਨਾ ਵਿਤਕਰਾ ਕਿਉਂ? ਹਰਿਆਣਾ ਤਾਂ ਵੈਸੇ ਕਹਿੰਦਾ ਕਿ ਅਸੀਂ ਪੰਜਾਬ ਦੇ ਛੋਟੇ ਭਰਾ ਆ, ਕਿਸਾਨ ਸਮਝਦੇ ਆ ਕਿ ਖੱਟੜ ਸਾਹਿਬ ਸਾਨੂੰ ਭਰਾ ਨਹੀਂ ਸਮਝਦੇ।
ਵੇਖੋ, ਇੰਨਾ ਵਿਤਕਰਾ ਤੁਹਾਨੂੰ ਪਤਾ ਵਾ ਕਿ ਜਿਹੜੀ ਨੀਤੀ ਬਣ ਚੁੱਕੀ ਆ, ਜਿਹੜੀ ਇਹਨਾਂ ਨੇ ਬਣਾ ਲਈ ਆ, ਉਹ ਨੀਤੀ ਇਹਨਾਂ ਨੇ ਹਰ ਹਾਲ 'ਚ ਲਾਗੂ ਕਰਨੀ ਆ। ਲਾਗੂ ਕਰਕੇ ਇਸ ਧੱਕਾ ਕਰਨਾ ਕਰਨਾ ਵਾ।
ਧੱਕਾ ਕਰਨਾ ਹੈ,
ਇਹ ਇਸ ਧੱਕੇ ਦਾ ਅਸੀਂ ਵਿਰੋਧ ਕਰ ਰਹੇ ਆ। ਸਾਨੂੰ ਪਤਾ ਵੀ ਤੀਜੀ ਵਾਰ ਸਰਕਾਰ ਬਣਨੀ ਆ, ਉਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੋਣੀ, ਕੋਈ ਇਲੈਕਸ਼ਨ ਨਹੀਂ ਹੋਣੀ। ਇਸ ਤਰ੍ਹਾਂ ਦੇ ਕਾਨੂੰਨ ਬਣ ਜਾਣਗੇ, ਕੋਈ ਧਰਨਾ ਮੁਜ਼ਾਹਰਾ ਨਹੀਂ ਹੋਊਗਾ, ਕਿਸੇ ਨੂੰ ਚਾਰ ਬੰਦਿਆਂ ਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਂ ਆਪਣੀ ਆਵਾਜ਼ ਨਹੀਂ ਉਠਾਉਣ ਦਿੱਤੀ ਜਾਊਗੀ।
ਗੁਲਾਮ ਬਣਾਉਣ ਦੀ ਕੋਸ਼ਿਸ਼।
ਗੁਲਾਮ, ਪੂਰੀ ਗੁਲਾਮੀ, ਜਿਹੜਾ ਮੁਗਲ ਰਾਜ ਨਾਲੋਂ ਵੀ ਜਿਹੜਾ ਪਰੇ ਦੀਆਂ ਗੱਲਾਂ ਹੋਣਗੀਆਂ, ਇਸ ਤਰ੍ਹਾਂ ਦਾ ਰਾਜ ਆ ਜਾਊਗਾ।
ਸਾਰੇ ਫਿਰ ਭੁੱਲ ਗਏ ਕਿ ਅਫਗਾਨੀਆਂ ਨੇ, ਦੁਰਾਨੀਆਂ ਨੇ, ਮੁਗਲਾਂ ਨੇ ਵੀ ਕੋਸ਼ਿਸ਼ ਤਾਂ ਬਹੁਤ ਕੀਤੀ ਸੀ, ਪਰ ਫਿਰ ਅਖੀਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਹੀ ਗਿਆ ਸੀ।
ਆ ਗਿਆ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਬਹੁਤ ਇੱਥੇ ਸਿੱਖ ਰਾਜ ਜਿਹੜਾ ਕੀਤਾ ਸੀਗਾ। ਅੱਜ ਜਿਹੜਾ ਵਾ ਅਸੀਂ ਬਾਬਾ ਬੰਦਾ ਸਿੰਘ ਦੀਆਂ ਦਿੱਤੀਆਂ ਹੋਈਆਂ ਮਾਲਕੀ ਜ਼ਮੀਨਾਂ ਸਾਡੀਆਂ ਜਾਂ ਸਾਡੇ ਗੁਰੂਆਂ ਨੇ ਇਸ ਜ਼ੁਲਮ ਦੇ ਨਾਲ ਲੜ ਕੇ ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਜਿਹੜੀ ਲੋਕਾਂ ਦੀ ਬਾਂਹ ਫੜੀ, ਦੱਬੇ ਕੁਚਲੇ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਦੀ ਰਾਖੀ ਕੀਤੀ ਆ, ਜਿਸ ਤਰ੍ਹਾਂ ਦਾ ਚਿਹਰਾ ਸਾਨੂੰ ਦੇ ਕੇ ਗਏ ਆ, ਅੱਜ ਅਸੀਂ ਕਿਸ ਤਰ੍ਹਾਂ ਮਤਲਬ ਇਹਨਾਂ ਨੂੰ ਹੱਥ 'ਚ ਫੜਾ ਦਈਏ, ਕਿਸ ਤਰ੍ਹਾਂ ਵਾਪਸ ਕਰ ਦਈਏ?
ਜੀ ਜੀ ਜੀ
ਇਹ ਤੇ ਹੁਣ ਕੁਰਬਾਨੀਆਂ ਹੱਥੋਂ ਰੋਟੀ ਖੋਲ ਰਹੀ ਆ।
ਹੁਣ ਹੱਥੋਂ ਰੋਟੀ ਖੋ ਰਹੀ ਆ।
ਇਸ ਦੇ ਨਾਲ ਵੇਖੋ, ਇਹ ਜਿਹੜੀ ਲੜਾਈ ਆ ਕੱਲੇ ਕਿਸਾਨ ਦੀ ਨਹੀਂਗੀ। ਜੇ ਕੋਈ ਕਿਸਾਨ ਆ, ਕੋਈ ਮਜ਼ਦੂਰ ਆ, ਕੋਈ ਦੁਕਾਨਦਾਰ ਆ, ਸਾਰਿਆਂ ਦੀ ਆ। ਉਹਨਾਂ ਨੂੰ ਪਤਾ ਜੇ ਕਿਸਾਨ ਮਰ ਗਿਆ, ਜੇ ਕਿਸਾਨ ਦੀ ਜ਼ਮੀਨ ਖੋਈ ਗਈ, ਤੇ ਸਾਡੀ ਵੀ ਰਸੋਈ ਮਹਿੰਗੀ ਹੋਣੀ, ਤਿੰਨ ਵੇਲੇ ਦੀ ਰੋਟੀ ਸਾਨੂੰ ਨਹੀਂ ਮਿਲਣੀ।
ਦੇਖੋ, ਉਹਨਾਂ ਨੂੰ ਵੀ ਸਮਝਣਾ ਪੈਣਾ ਕਿ ਸੱਤਰ ਪਰਸੈਂਟ ਕਿਸਾਨ ਹੈ ਔਰ ਸਾਡਾ ਜਿਹੜਾ ਪੰਜਾਬ ਹੈ ਜ਼ਿਆਦਾਤਰ ਲੋਕ ਦੁਕਾਨਦਾਰ ਆ, ਤੇ ਜੇ ਕਿਸਾਨ ਕੋਲ ਪੈਸਾ ਹੋਊਗਾ ਤਾਂ ਹੀ ਦੁਕਾਨਾਂ ਤੇ ਜਾ ਕੇ ਖਰਚਣਗੇ, ਇੰਡਸਟਰੀ ਤਾਂ ਬਹੁਤ ਘੱਟ ਆ।
ਹਾਂਜੀ,
ਤਾਂ ਇਹਦੇ ਨਾਲ ਇਕੱਲੇ ਕਿਸਾਨਾਂ ਦਾ ਉਹਨਾਂ ਨੂੰ ਘਾਟਾ ਨਹੀਂ ਪੈਣਾ, ਬਾਕੀ ਦੁਕਾਨਦਾਰ ਵਰਗ ਜਿਹੜਾ ਉਹਨਾਂ ਨੂੰ ਬਹੁਤ ਨੁਕਸਾਨ ਹੋਣਾ।
ਬਿਲਕੁਲ ਬਿਲਕੁਲ। ਜਿੰਨਾ ਵੀ ਬਾਜ਼ਾਰ ਚੱਲਦਾ ਵਾ, ਜੋ ਕੁਝ ਵੀ ਆ, ਸਾਰਾ ਕਿਸਾਨ ਦੇ ਨਾਲ ਸੰਬੰਧ ਆ। ਤੁਸੀਂ ਕਰੋਨਾ ਦੇ ਟਾਈਮ ਤੇ ਵੇਖਿਆ ਹੋਣਾ ਵਾ ਕਿ ਕਰੋਨਾ ਦੇ ਟਾਈਮ ਤੇ ਕਿੰਨਾ ਬਾਜ਼ਾਰਾਂ ਦੇ ਵਿੱਚ ਐ ਸ਼ਾਂਤੀ ਹੋ ਗਈ ਸੀਗੀ, ਕੋਈ ਉੱਥੇ ਦੁਕਾਨਾਂ ਤੇ ਜਾਂਦਾ ਨਹੀਂ, ਕੋਈ ਖਰੀਦ ਨਹੀਂ ਕਰਦਾ। ਕਰੋਨਾ ਦਾ ਮਤਲਬ ਇੰਨਾ ਵੱਡਾ ਹੋਇਆ ਸੀਗਾ ਉਸ ਟਾਈਮ ਤੇ, ਬੜਾ ਆਪਣੇ ਬਾਜ਼ਾਰ ਤੇ ਅਸਰ ਪਿਆ ਸੀਗਾ। ਹੁਣ ਜਿਹੜਾ ਸਾਰਿਆਂ ਦੀ ਬਾਂਹ ਫੜਨ ਵਾਲਾ, ਸਾਰਿਆਂ ਨੂੰ ਖਵਾਉਣ ਵਾਲਾ, ਸਾਰਿਆਂ ਨੂੰ ਮਤਲਬ ਆਪਣੇ ਆਪ ਭੁੱਖਾ ਰਹਿ ਲੇ ਪਰ ਦੂਸਰਿਆਂ ਵਾਸਤੇ ਉਹ ਜੱਗ ਲਾਉਂਦਾ ਵਾ, ਮੇਲੇ ਲਾਉਂਦਾ ਵਾ, ਤੇ ਇਸ ਕਰਕੇ ਜਿਹੜਾ ਸਾਰਾ ਕੁਝ ਕਿਸਾਨ ਤੋਂ ਖੋਇਆ ਜਾ ਰਿਹਾ, ਇਹ ਸਾਨੂੰ ਸਾਰੇ ਲੋਕਾਂ ਦੀ ਹਮਾਇਤ ਹੈ ਇਸ ਟਾਈਮ।
ਜੀ ਜੀ ਅੱਛਾ, ਅੱਜ ਪੰਜ ਵਜੇ ਅਹਿਮ ਮੀਟਿੰਗ ਹੋਣੀ ਹੈ, ਤੇ ਨੌਜਵਾਨਾਂ ਨੂੰ ਵੀ ਕਿਹਾ ਗਿਆ ਕਿ ਜੋਸ਼ ਤਾਂ ਹੈ ਪਰ ਹੋਸ਼ 'ਚ ਰਹਿਣਾ। ਹੁਣ ਨੌਜਵਾਨ ਕੀ ਕਹਿੰਦੇ ਆ ਜੀ?
ਬਿਲਕੁਲ, ਦੋ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਐਸ ਐਲਾਨ ਤੋਂ ਬਾਅਦ ਚ, ਉਹਨਾਂ 'ਚ ਕੁਛ ਨਹੀਂ, ਤਿੰਨ ਮੰਤਰੀ ਆਏ ਆ, ਮਾੜਾ ਮੋਟਾ ਜੀ ਅਸੀਂ ਕੇਸ ਵਾਪਸ ਲੈ ਲਈ ਆ। ਅਸਲੀ ਸਾਡੀ ਐਮਐਸਪੀ ਦੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ, ਜਾਂ ਮਤਲਬ ਸਾਡੀ ਕਰਜ਼ੇ ਦੀ ਆ, ਜਾਂ ਲਖੀਮਪੁਰ ਖੀਰੀ ਆ, ਜਾਂ ਮਜ਼ਦੂਰਾਂ ਦੇ ਨਰੇਗਾ ਨੂੰ, ਹਾਂ ਉਹ ਮੰਗਾਂ ਸਾਡੀਆਂ ਮੇਨ ਆ।
ਸੱਤ ਸੌ ਜਿਹੜੇ ਸ਼ਹੀਦ ਹੋਏ ਆ।
ਅੱਜ ਵੀ ਉਹਨਾਂ ਨੇ ਮੀਟਿੰਗ ਸਾਡੀ ਦਿੱਤੀ ਆ ਇਸ ਅੰਦੋਲਨ ਦੇ ਰੋਹ ਦੇ ਵਿੱਚ, ਗੁੱਸੇ ਦੇ ਵਿੱਚ, ਪਰ ਸਾਨੂੰ ਲੱਗਦਾ ਵਾ ਕਿ ਜਿਹੜੀ ਆ ਇਹ ਆਪਣੀ ਅੱਜ ਦੀ ਮੀਟਿੰਗ 'ਚ ਵੀ ਕੁਛ ਨਹੀਂ ਨਿਕਲਣਾ।
ਤੇ ਪੰਜਾਬ ਦੇ ਇੱਕ ਸੌ ਸਤਾਰਾਂ ਤੇ ਸਤਾਰਾਂ ਐਮਐਲਏ ਚ ਕੋਈ ਬੋੜਿਆ ਇੱਥੇ, ਕੋਈ ਅੱਪੜਿਆ ਜੀ?
ਨਾ, ਅਜੇ ਕੋਈ ਨਹੀਂਗਾ। ਵੇਖੋ, ਪੋਲੀਟੀਕਲ ਲੋਕਾਂ ਦੇ ਤੇ ਅਸੀਂ ਯਕੀਨ ਕਰਦੇ ਨਹੀਂ, ਅਸੀਂ ਖੁਦ ਹੀ ਆਪਣੀ ਜਿਹੜੀ
ਨਹੀਂ, ਉਹਨਾਂ ਕੋਲ ਇੰਨੀ, ਦੇਖੋ ਇੱਕ ਸੌ ਸਤਾਰਾਂ ਬੰਦਿਆਂ ਕੋਲ ਇੰਨੀ ਸਿਕਿਉਰਿਟੀ ਹੈ, ਜਿਹੜੇ ਤੇਰਾਂ ਐਮਪੀ ਉਹਨਾਂ ਕੋਲ ਸਿਕਿਉਰਿਟੀ ਹੈ, ਸੱਤ ਜਿਹੜੇ ਰਾਜ ਸਭਾ ਮੈਂਬਰ ਉਹਨਾਂ ਕੋਲ ਸਿਕਿਉਰਿਟੀ, ਆ ਕੇ ਖੜ ਜਾਣ ਇੱਥੇ ਨਾਲ।
ਕੁਛ ਨਹੀਂ। ਆ ਵੇਖੋ, ਹਰਿਆਣਾ ਆਣ ਕੇ ਪੰਜਾਬ ਦੀ ਹੱਦ ਟੱਪ ਕੇ ਹੱਦ ਟੱਪ ਕੇ ਸਾਨੂੰ ਰੋਕਣ ਵਾਸਤੇ ਆ ਡਰੋਨ ਜਿਹੜੇ ਸਾਡੇ ਇੱਥੋਂ ਤੱਕ ਆ ਰਹੇ ਆ, ਪਰ ਇਹ ਨਹੀਂ ਰੋਕ ਰਹੇ, ਨਹੀਂ ਕੋਈ ਕੋਈ
ਹੱਦ ਚ ਆ ਗਿਆ, ਖੜ ਜਾਣ ਜਿਹੜੇ ਪੰਜਾਬ ਦੇ ਹਮਾਇਤੀ ਵੋਟਾਂ ਮੰਗਣ ਆਉਂਦੇ, ਅੱਜ ਖੜ ਜਾਣ ਨਾਲ ਆ ਕੇ
ਖੜ ਜਾਣਾ, ਖੜ ਜਾਣ ਕੱਲ੍ਹ ਨੂੰ ਸਾਡੇ ਘਰਾਂ।
ਕਹਿਣ ਕਿ ਤੁਸੀਂ ਪਿੱਛੋਂ ਡਰੋਨ ਅਸੀਂ ਸਹਿਨੇ ਆ।
ਬਿਲਕੁਲ ਬਿਲਕੁਲ, ਅਸਲ ਅਸਲ 'ਚ ਆ ਹੋਣਾ ਚਾਹੀਦਾ।
ਹਾਂ
ਲੋਕਾਂ ਇਹਨਾਂ ਨੂੰ ਵੋਟਾਂ ਪਾਉਂਦੇ ਆ, ਸਾਰਾ ਕੁਝ ਕਰਦੇ ਆ, ਬੜੀ ਇਹਨਾਂ ਦੀ ਇੱਜ਼ਤ ਕਰਦੇ ਆ, ਪਰ ਨਹੀਂ, ਉਹ ਪੋਲੀਟੀਕਲ ਸਿਸਟਮ ਨਹੀਂ ਹੋ ਸਕਦਾ।
ਜੀ,
ਇਹ ਜਿਹੜੇ ਸਾਡੇ ਗੁਰੂਆਂ ਦਾ, ਦੇਸ਼ ਭਗਤਾਂ ਦਾ ਇਤਿਹਾਸ ਆ, ਲੜਨ ਵਾਲੇ ਲੋਕਾਂ ਦਾ ਇਤਿਹਾਸ ਆ, ਉਸ ਰਸਤੇ ਤੇ ਚੱਲ ਕੇ ਇਹ ਸਾਰੇ ਅਸੀਂ ਆਪਣੇ ਪ੍ਰਬੰਧ ਕਰ ਸਕਦੇ ਆ।
ਚਲੋ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ ਔਰ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਧੰਨਵਾਦ, ਧੰਨਵਾਦ।
ਔਰ ਪੂਰੇ ਪੰਜਾਬ ਦਾ ਕੀ ਪੂਰੇ ਦੇਸ਼ ਦਾ ਤੁਹਾਨੂੰ ਸਮਰਥਨ ਮਿਲ ਰਿਹਾ। ਪਿੱਛੇ ਮੈਂ ਦੇਖ ਕੇ ਆਇਆ, ਬਹੁਤ ਸਾਊਥ ਤੋਂ ਵੀ ਚੈਨਲ ਇੱਥੇ ਕਵਰ ਕਰਨ ਪਹੁੰਚੇ ਤੇ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਖੜੇ ਆ ਤੁਹਾਡੇ ਸਾਡੇ ਹੱਕ ਲਈ। ਇਹਨਾਂ ਨੇ ਇੱਥੇ ਡੇਰੇ ਲਾਏ ਹੋਏ ਆ। ਮੇਰਾ ਖਿਆਲ ਹੈ ਪਰਲੇ ਪਾਸੇ ਜਿਹੜੇ ਵੀਰ ਫੌਜੀ ਵੀਰ ਆ, ਉਹ ਵੀ ਸੋਚਦੇ ਤਾਂ ਹੋਣੇ ਆ ਕਿ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਤਾਂ ਲੱਗਦਾ, ਲੇਕਿਨ ਸਰਕਾਰਾਂ ਨੇ ਕਿਸਾਨ ਅਤੇ ਜਵਾਨ ਨੂੰ ਅਲੱਗ-ਅਲੱਗ ਕਰ ਦਿੱਤਾ, ਇੱਕ ਦੂਜੇ ਦੇ ਵਿਰੋਧੀ ਬਣਾਤਾ। ਖੈਰ ਉਹ ਵੀ ਸਾਡੇ ਭਰਾ ਨੇ, ਪਰ ਅਸੀਂ ਉਮੀਦ ਕਰਦੇ ਹਾਂ ਕਿ ਸੁਖਾਵੇਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।